ਫਾਰਮ ਟਰੈਕ ਚੈਂਪੀਅਨ ਵਾਲਾ, ਸੁਪਰ ਮੈਕਸ ਵਾਲਾ।
ਹਾਂਜੀ, ਟਾਇਰ ਹੈ ਜੀ, ਕਿਤੋਂ ਕੋਈ ਨਟ ਨਹੀਂ ਖੁੱਲਿਆ, ਨਾ ਡੀਜ਼ਲ ਦਾ, ਨਾ ਲਿਫਟ ਪੰਪ ਦਾ, ਨਾ ਕਲੱਚ ਦਾ, ਨਾ ਲਿਫਟ ਦਾ।
ਹਾਂਜੀ, ਪੰਜਾਬ ਦਾ ਨੰਬਰ ਆ,
ਨਾਲ ਦੇ ਟਾਇਰ ਹੈ, ਪੰਜਾਬ ਦਾ ਨੰਬਰ ਹੈ ਜੀ। ਆਪਣਾ ਤਾਂ ਮੰਨ ਲਓ ਪੰਜਾਹ ਸੱਠ ਹਜ਼ਾਰ ਰੁਪਈਆ ਦੇ ਕੇ ਹੀ ਬਾਕੀ ਸਾਰਾ ਲੋਨ ਹੋ ਜਾਊਗਾ।
ਟਰੈਕਟਰ ਲੈ ਜਾਓ।
ਹਾਂਜੀ, ਇਹ
ਠੀਕ ਹੈ। ਡੀਲਕਸ ਮਾਡਲ ਚ ਪੀ ਵੀ ਅਠਾਰਾਂ, ਪੰਜਾਬ ਦਾ ਨੰਬਰ। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਦੋ ਮਾਡਲ ਆ ਬਾਈ ਜੀ, ਕਲੌਸ ਕਰਦੇ ਇੰਜਨ ਵਾਲਾ ਟਰੈਕਟਰ ਹੈ।
ਦੋ ਹਜ਼ਾਰ ਦੋ ਮਾਡਲ ਹੈ। ਠੀਕ ਹੈ ਜੀ।
ਇੰਜਨ ਗੇਅਰ ਲਿਫਟ ਦੀ ਆਪਣੀ ਗਾਰੰਟੀ ਹੈ ਜੀ।
ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਜੀ ਇਹ?
ਦੇ ਦਿਆਂਗੇ ਬਾਈ, ਦੋ ਚਾਲੀ ਦਾ ਦੇ ਦਿਆਂਗੇ ਲਾਸਟ।
ਦੋ ਲੱਖ ਚਾਲੀ ਹਜ਼ਾਰ ਦਾ।
ਹਾਂਜੀ
ਹੈਗਾ ਜੀ ਪ੍ਰੀਤ, ਕਿੰਨਾ ਆ ਗਿਆ? ਤੀਹ ਉਣੰਜਾ। ਦੇਖਣ ਨੂੰ ਟਰੈਕਟਰ ਮਿੰਨੀ ਟਰੈਕਟਰ ਲੱਗਦਾ, ਕੰਮ ਪਰ ਵਧੀਆ ਕਰਦਾ ਵੱਡੇ।
ਹਾਂ, ਕੰਮ ਵਧੀਆ, ਦੋ ਸਿਲੰਡਰ ਹੁੰਦੇ, ਇਹਦਾ ਖਰਚਾ ਆਸ਼ੇ ਦੇ ਬਰਾਬਰ ਹੀ ਹੁੰਦਾ।
ਦੋ ਸਿਲੰਡਰ ਚ ਆ ਗਿਆ।
ਹਾਂਜੀ ਹਾਂਜੀ, ਤੀਹ ਹਾਰਸ ਪਾਵਰ ਚ
ਠੀਕ ਹੈ ਜੀ। ਦੋ ਪਚਾਨਵੇਂ ਡਿਮਾਂਡ ਆ, ਬਣੂ ਕਿੰਨੇ ਕੁ ਦਾ ਜੀ?
ਦੇ ਦਿਆਂਗੇ ਬਾਈ, ਦੋ ਅੱਸੀ ਦਾ ਦੇ ਦਿਆਂਗੇ।
ਦੋ ਅੱਸੀ ਦਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਪਹੁੰਚੇ ਜੀ Talwandi Sabo Tractor Mandi ਤੇ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ, ਕਿੰਨੇ ਟਰੈਕਟਰ ਨੇ ਬਾਈ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ ਬਾਈ, ਦਸ ਗਿਆਰਾਂ ਟਰੈਕਟਰ ਆਪਣੇ ਕੋਲ ਇੱਥੇ।
ਕਿੰਨੇ ਟਰੈਕਟਰ ਹੈ ਜੀ ਅੱਜ ਆਪਣੇ ਕੋਲੇ? ਠੀਕ ਹੈ ਜੀ, ਦਸ ਗਿਆਰਾਂ ਟਰੈਕਟਰ ਨੇ ਬਾਈ ਕੋਲੇ ਤੇ ਲੋਨ ਵਗੈਰਾ ਹੋ ਜੂ ਬਾਈ?
ਹਾਂ ਬਾਈ, ਲੋਨ ਵਗੈਰਾ ਕਰਾ ਕੇ ਦੇ ਦਿਆਂਗੇ ਕੋਈ ਵੀ ਪਾਰਟੀ ਨੇ।
ਠੀਕ ਹੈ ਜੀ,
ਹਾਂ, ਬਾਕੀ ਲੋਨ ਬਾਰਾਂ ਮਾਡਲ ਤੋਂ ਉੱਪਰ ਉੱਪਰ ਆਏ ਟਰੈਕਟਰਾਂ ਦੇ ਲੋਨ ਹੋ ਜੂਗਾ ਜੀ।
ਠੀਕ ਹੈ ਜੀ, ਠੀਕ ਆ ਬਾਈ ਜੀ, ਠੀਕ ਹੈ ਜੀ।
ਜਿਹੜੇ ਉਦੋਂ ਨੀਵੇਂ ਮਾਡਲ ਆ, ਉਹਨਾਂ ਤੇ ਲੋਨ ਨਹੀਂ। ਹਾਂਜੀ,
ਸਾਹਮਣੇ ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ। ਸਵਰਾਜ ਆ ਗਿਆ ਅੱਠ ਪਚਵੰਜਾ, ਫੋਰ ਸਟਾਰ ਹੈ, ਰਿਵਰਸ ਪੀਟੀਓ ਵਾਲਾ। ਕਿੰਨੇ ਮਾਡਲ ਹੈ ਜੀ ਇਹ?
ਇਹ ਬਾਰਾਂ ਮਾਡਲ ਆ ਬਾਈ ਜੀ।
ਬਾਰਾਂ ਮਾਡਲ ਹੈ ਜੀ। ਟਾਇਰਾਂ ਦੀ ਗੱਲਬਾਤ ਕਰੀਏ ਜੀ,
ਟਾਇਰ ਤੁਸੀਂ ਸਾਰੇ ਪਚਾਸੀ ਕੁ ਪੈਸੇ ਟਾਇਰ ਮੰਨ ਲਓ ਇਹਦੇ।
ਪਚਾਸੀ ਪੈਸੇ ਚੌਕੜਾ ਟਾਇਰਾਂ ਦਾ।
ਹਾਂ, ਟਾਵਰਾਂ ਚੈੱਕ ਦਾ ਟਰੈਕਟਰ ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ, ਬਿਨਾਂ ਡਿਸਟ੍ਰੀਬਿਊਟਰ ਤੋਂ।
ਹਾਂ ਹਾਂ, ਇਹ ਬਾਰਾਂ ਚ ਡਿਸਟ੍ਰੀਬਿਊਟਰ ਆਏ ਨਹੀਂ ਵੀਰ, ਬਾਰਾਂ ਦਾ ਟੌਪ ਮਾਡਲ ਹੈ, ਬਾਰਾਂ ਵਿੱਚ ਡਿਸਟ੍ਰੀਬਿਊਟਰ।
ਠੀਕ ਹੈ ਜੀ। ਪਾਵਰ ਸਟੀਅਰਿੰਗ ਆ, ਡਬਲ ਪੰਪ ਆ।
ਹਾਂ, ਬਾਕੀ ਰਿਵਰਸ ਪੀਟੀਓ, ਡਬਲ ਡਬਲ ਉਹ ਬਾਕੀ ਸਾਰੇ ਫੰਕਸ਼ਨ ਹਾਂਜੀ।
ਠੀਕ ਹੈ ਜੀ। ਪੰਜਾਬ ਦਾ ਨੰਬਰ ਆ ਪੀ ਬੀ ਗਿਆਰਾਂ।
ਪੰਜਾਬ ਨੰਬਰ ਹੈ, ਪੀਵੀ ਪਟਿਆਲੇ।
ਠੀਕ ਹੈ ਜੀ।
ਹਾਂ,
ਇਹ ਮਾਡਲ ਆ ਗਿਆ ਬਾਰਾਂ, ਡਿਮਾਂਡ ਜੀ
ਬਾਰਾਂ। ਡਿਮਾਂਡ ਚਾਰ ਪੈਂਹਠ ਕਰਦੇ ਆ ਬਾਈ।
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਕਿੰਨੇ ਕੁ ਦਾ ਬਣ ਜੂ ਇਹ ਜੀ?
ਹਾਂਜੀ, ਦੇ ਦਿਆਂਗੇ ਬਾਈ, ਸਾਢੇ ਚਾਰ ਲੱਖ ਦਾ ਦੇ ਦਿਆਂਗੇ।
ਸਾਢੇ ਚਾਰ ਲੱਖ ਦਾ ਟਰੈਕਟਰ ਬਈ ਤੁਹਾਨੂੰ ਅੱਠ ਪਚਵੰਜਾ ਮਿਲ ਜੂਗਾ। ਸਾਹਮਣੇ ਆ ਗਿਆ ਜੀ ਫਾਰਮ ਟਰੈਕ ਪੰਤਾਲੀ ਵਾਲਾ ਫਾਰਮ ਟਰੈਕ। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਬ੍ਰਦਰ। ਟਰੈਕਟਰ ਕੰਡੀਸ਼ਨ ਦਾ ਪੂਰਾ ਸਾਫ ਆ, ਓਰੀਜਨਲ ਟਰੈਕਟਰ ਹੈ।
ਅੱਠ ਮਾਡਲ ਆ।
ਮਗਰਾੜ ਮਗਰੂੜ ਨਾਲ ਦੇ ਆ ਟਰੈਕਟਰ ਦੇ, ਵਧੀਆ ਬੰਪਰ ਲੱਗਿਆ, ਮੂਹਰਲੇ ਟਾਇਰ ਨਵੇਂ ਵਰਗੇ ਆ ਤੇ ਪਿਛਲੇ ਟਾਇਰ ਤੁਸੀਂ ਪੰਤਾਲੀ ਪੈਸੇ, ਪੰਜਾਹ ਪੈਸੇ ਮੰਨ ਲਓ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬਾਡੀ ਬੂਡੀ ਦਾ ਪੂਰਾ ਸਾਫ ਆ, ਲਿਫਟ ਪੰਪ ਹਜੇ ਤੱਕ ਖੁੱਲਿਆ ਵੀ ਨਹੀਂ ਟਰੈਕਟਰ ਦਾ।
ਠੀਕ ਹੈ ਜੀ। ਫੁੱਲ ਗਾਰੰਟੀ ਹੈ ਟਰੈਕਟਰ ਦੀ।
ਹਾਂ, ਫੁੱਲ ਗਾਰੰਟੀ ਆ, ਡਬਲ ਕਲੱਚ ਹੈ ਜੀ।
ਠੀਕ ਹੈ ਜੀ।
ਤੇ ਹਾਂ, ਡਿਮਾਂਡ ਕਰਦੇ ਹਾਂ ਜੀ ਦੋ ਪਝੱਤਰ, ਢਾਈ ਲੱਖ ਦਾ ਦੇ ਦੇ।
ਪੰਜਾਬ ਦਾ ਨੰਬਰ ਆ। ਦੋ ਢਾਈ ਲੱਖ ਦਾ ਮਿਲ ਜੂ, ਅੱਠ ਮਾਡਲ ਆ ਬਾਈ। ਸਾਹਮਣੇ ਆ ਗਿਆ ਜੀ ਅੱਠ ਪਚਵੰਜਾ ਡੀਲਕਸ ਮਾਡਲ ਚ, ਪੀ ਬੀ ਅਠਾਰਾਂ, ਪੰਜਾਬ ਦਾ ਨੰਬਰ।
ਇਹ
ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਦੋ ਮਾਡਲ ਆ ਬਾਈ ਜੀ, ਕਲੌਸ ਕਰਦੇ ਇੰਜਨ ਵਾਲਾ ਟਰੈਕਟਰ ਹੈ।
ਦੋ ਹਜ਼ਾਰ ਦੋ ਮਾਡਲ ਆ। ਠੀਕ ਹੈ ਜੀ।
ਇੰਜਨ ਗੇਅਰ ਲਿਫਟ ਦੀ ਆਪਣੀ ਗਾਰੰਟੀ ਹੈ ਜੀ। ਚੌਦਾਂ ਦੇ ਟਾਇਰਾਂ 'ਚ ਹੈ ਜੀ ਇਹ।
ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਟਾਇਰ ਪਿਛਲੇ ਅੱਧੇ ਮੰਨ ਲਓ ਜੀ, ਮੂਹਰਲੇ ਅੱਸੀ ਕੁ ਪੈਸੇ ਹੈ ਜੀ।
ਠੀਕ ਹੈ ਜੀ।
ਰੰਗ ਰੂਪ ਦਾ ਟਰੈਕਟਰ ਪੂਰਾ ਵਧੀਆ ਜੀ, ਚਲਾਈ ਦਾ ਚਲਾਈ ਦਾ ਪੂਰਾ ਸਾਫ ਆ।
ਓਰੀਜਨਲ ਹੈ ਜਮਾਂ ਜੀ।
ਬਾਰਾਂ ਤੇਰਾਂ ਮਾਡਲ ਲੱਗਿਆ, ਕਿਉਂਕਿ ਸਟੀਅਰਿੰਗ ਵੀਲ ਹੈ ਜਿਹੜਾ ਉਹ ਨਵਾਂ ਪਿਆ ਹੋਇਆ ਟਰੈਕਟਰ ਦੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ
ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ।
ਹਾਂ ਡਿਮਾਂਡ ਇਹਦੀ ਦੋ ਪਚਵੰਜਾ ਕਰਦੇ ਹਾਂ।
ਡਿਮਾਂਡ ਜੀ ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਜੀ ਇਹ?
ਦੇ ਦਿਆਂਗੇ ਬਾਈ, ਦੋ ਚਾਲੀ ਦਾ ਦੇ ਦਿਆਂਗੇ ਲਾਸਟ।
ਦੋ ਲੱਖ ਚਾਲੀ ਹਜ਼ਾਰ ਦਾ।
ਹਾਂਜੀ,
ਬਾਕੀ ਮਾਨਤਾਨ ਫੇਰ ਵੀ ਹੋ ਜੂਗਾ ਨਾ ਜਿਹੜਾ ਮੌਕੇ ਤੇ ਆਊਗਾ।
ਕੋਈ ਗੱਲ ਨਹੀਂ ਬਾਈ, ਕੋਈ ਗੱਲ।
ਸਾਹਮਣੇ ਆ ਗਿਆ ਜੀ ਪ੍ਰੀਤ। ਕਿੰਨਾ ਆ ਗਿਆ? ਤੀਹ ਉਣੰਜਾ। ਸੱਠ ਉਣੰਜਾ ਦਾ ਬਹੁਤ ਸੁਣਿਆ ਸੀ, ਇਹ ਤੀਹ ਉਣੰਜਾ ਅੱਜ ਪਹਿਲੀ ਵਾਰੀ ਸੁਣਿਆ ਤੇ ਦੇਖਿਆ।
ਇਹ ਬਾਈ ਜੀ ਛੋਟਾ ਟਰੈਕਟਰ ਹੈ। ਆਮ ਜਿਵੇਂ ਅੱਜ ਕੱਲ੍ਹ ਫਾਰਮਰ ਵੱਡੇ ਟਰੈਕਟਰ ਨਾਲ ਛੋਟਾ ਟਰੈਕਟਰ ਰੱਖਦੇ ਆ, ਜਿਵੇਂ ਪਹਿਲਾਂ ਆਸ਼ੇ ਰੱਖਦੇ ਸੀ, ਆਸ਼ੇ ਇੰਪਲੀਮੈਂਟ ਭਾਰਾ ਚੱਕ ਕੇ ਖੇਤ ਨਹੀਂ ਲਿਆਂਦੇ ਸੀ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਇੱਕੋ ਥੋੜੇ ਖੜੇ ਐਂ ਜੇ ਲੱਗਦੇ ਕਿਰਾਏ ਜੇ ਵਾਲੇ, ਇਹਦੀ ਖੜਨੀ ਖੁੜਨੀ ਸੋਹਣੀ ਆ ਜੀ ਟਰੈਕਟਰ। ਬਾਕੀ ਸਰਦਾਰੀ ਟਰੈਕਟਰ, ਬਾਕੀ ਰੇਟ 'ਚ ਆਸ਼ੇ ਨਾਲੋਂ ਸਸਤਾ ਜੀ, ਰੇਟ 'ਚ ਸਸਤਾ ਰੇ।
ਸਰਦਾਰੀ ਟਰੈਕਟਰ ਆ ਗਿਆ। ਠੀਕ ਹੈ ਜੀ।
ਇੱਕੀ ਮਾਡਲ ਟਰੈਕਟਰ ਜਿਹੜਾ ਆਈਸ਼ਰ ਹੈ ਜੀ, ਉਹ ਸਾਢੇ ਤਿੰਨ, ਤਿੰਨ ਪਝੱਤਰ ਪਝੱਤਰ ਨੂੰ ਹੱਥ ਲਾਉਂਦਾ ਜੀ, ਸਾਢੇ ਤਿੰਨ ਤੋਂ ਹੀ ਮੰਨ ਕੇ ਚੱਲੋ ਜੀ।
ਹਾਂਜੀ, ਠੀਕ ਆ ਜੀ।
ਇਹ ਮੰਨ ਲਓ ਵੀ ਦੋ ਲੱਖ ਪਚਾਨਵੇਂ ਹਜ਼ਾਰ ਦਾ ਜੀ।
ਠੀਕ ਆ ਬਾਈ। ਡਿਮਾਂਡ ਆ ਦੋ ਲੱਖ ਪਚਾਨਵੇਂ ਹਜ਼ਾਰ, ਇੱਕੀ ਮਾਡਲ ਆ, ਪੀ ਬੀ ਤਿੰਨ ਬਠਿੰਡੇ ਦਾ ਨੰਬਰ ਆ।
ਹਾਂ ਹਾਂਜੀ, ਬਠਿੰਡੇ ਦਾ ਨੰਬਰ ਹੈ ਜੀ, ਪਹਿਲੀ ਪਾਰਟੀ ਦਾ ਕੈਸ਼ ਟਰੈਕਟਰ ਹੈ ਜੀ।
ਠੀਕ ਆ। ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਟਾਇਰ ਨਵੇਂ ਹੈ ਜੀ ਚਾਰੇ, ਬਾ ਮੂਹਰਲੀ ਮਾੜੀ ਜੀ ਕੰਨੀ ਦੀਂਦੀ ਹੈ, ਪਿਛਲੇ ਦਾ ਜਮਾ ਉੱਤੇ ਹਜੇ ਬਾਰਾਂ ਚਾਰ ਅਠਾਈ ਲਿਖਿਆ ਹੋਇਆ ਜੀ ਉਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਦੇਖਣ ਨੂੰ ਟਰੈਕਟਰ ਮਿੰਨੀ ਟਰੈਕਟਰ ਲੱਗਦਾ, ਕੰਮ ਪਰ ਵਧੀਆ ਕਰਦਾ ਵੱਡੇ।
ਹਾਂ, ਕੰਮ ਵਧੀਆ, ਦੋ ਸਿਲੰਡਰ ਹੁੰਦੇ, ਇਹਦਾ ਖਰਚਾ ਆਸ਼ੇ ਦੇ ਬਰਾਬਰ ਹੀ ਹੁੰਦਾ।
ਦੋ ਸਿਲੰਡਰ ਚ ਆ ਗਿਆ।
ਹਾਂਜੀ ਹਾਂਜੀ, ਤੀਹ ਹਾਰਸ ਪਾਵਰ ਚ
ਠੀਕ ਹੈ ਜੀ। ਦੋ ਪਚਾਨਵੇਂ ਡਿਮਾਂਡ ਆ, ਬਣੂ ਕਿੰਨੇ ਕੁ ਦਾ ਜੀ?
ਦੇ ਦਿਆਂਗੇ ਬਈ, ਦੋ ਅੱਸੀ ਦਾ ਦੇ ਦਿਆਂਗੇ।
ਦੋ ਅੱਸੀ ਦਾ ਬਣ ਜੂ ਜੀ।
ਹਾਂਜੀ,
ਸਾਹਮਣੇ ਆ ਗਿਆ ਫਾਰਮ ਟਰੈਕ ਚੈਂਪੀਅਨ।
ਇਹ ਚੈਂਪੀਅਨ ਆ ਗਿਆ ਜੀ, ਦੋ ਹਜ਼ਾਰ ਨੌ ਮਾਡਲ ਹੈ ਜੀ ਇਹ।
ਕਿੰਨੇ ਮਾਡਲ? ਨੌ ਮਾਡਲ ਆ, ਪੰਜਾਬ ਦਾ ਨੰਬਰ।
ਹਾਂ ਹਾਂ, ਪੰਜਾਬ ਦਾ ਨੰਬਰ ਹੈ ਜੀ, ਸਾਫ ਕੰਡੀਸ਼ਨ ਦਾ ਟਰੈਕਟਰ ਹੈ, ਫਾਈਬਰ ਵਾਲੀ ਛਤਰੀ ਪੂਰੀ ਚੰਗੀ ਲੱਗੀ ਹੈ ਜੀ, ਹੈਵੀ ਹੂਵੀ।
ਹਾਂਜੀ, ਠੀਕ ਆ ਜੀ।
ਊਂ ਤਾਂ ਜਦੋਂ ਅਸੀਂ ਲਿਆ ਜੀ, ਉਹ ਕਹਿੰਦੇ ਮੈਂ ਡੈਕ ਰੱਖਣਾ, ਪਰ ਆਪਾਂ ਉਹਦੇ ਨਾਲ ਗੱਲ ਕਰੀ ਆ ਵੀ ਜੇ ਨਾਲ ਸੌਦਾ ਹੁੰਦਾ ਹੋਇਆ ਕੋਈ ਵੀਡੀਓ ਵੇਖ ਕੇ ਤਾਂ ਡੈਕ ਦੇ ਦੇ, ਹਾਂ ਵਿੱਚੇ ਸਾਊਂਡ ਦੇ ਦਿਆਂਗੇ ਅਸੀਂ, ਉਹਨੂੰ ਪੈਸੇ ਦੇ ਦਿਆਂਗੇ।
ਵੀ ਜੇ ਵਿੱਚੇ ਸਾਊਂਡ ਲੈਣਾ ਹੋਇਆ, ਸਾਊਂਡ ਵੀ ਨਾਲ ਹੀ। ਠੀਕ ਹੈ ਜੀ।
ਬਾਕੀ ਇਹ ਹਾਂ ਬਾਕੀ ਇਹ ਹਾਂ ਉਨਤਾਲੀ ਐਚ ਪੀ ਵਾਲਾ ਜੀ, ਪੈਂਤੀ ਐਚ ਪੀ ਵਾਲਾ ਛੋਟਾ ਹੁੰਦਾ, ਇਹਦੀ ਥੋੜ੍ਹੀ ਜਿਹੀ ਪਾਵਰ ਜ਼ਿਆਦਾ ਹੁੰਦੀ ਹੈ ਜੀ।
ਉਨਤਾਲੀ ਐਚ ਪੀ ਚ ਆ ਗਿਆ ਜੀ। ਹਾਂਜੀ, ਅਪ ਪਾਵਰ ਵਾਲਾ ਆ ਗਿਆ।
ਹਾਂ, ਅਪ ਪਾਵਰ ਵਾਲਾ ਉਹ ਬਾਰਾਂ ਦੇ ਟਾਇਰਾਂ 'ਚ ਹੁੰਦਾ, ਤੇਰਾਂ ਦੇ ਟਾਇਰਾਂ 'ਚ ਹੁੰਦਾ।
ਠੀਕ ਆ। ਟਾਇਰਾਂ ਦੀ ਕੀ ਕੰਡੀਸ਼ਨ ਰਹੂ ਬਈ?
ਟਾਇਰ ਪੂਰੇ ਚੰਗੇ ਆ ਜੀ, ਪਿਛਲੇ M R ਐਫ ਦੇ ਹੈਗੇ ਆ ਜੀ ਅੱਸੀ ਕੁ ਪੈਸੇ ਤੇ ਮੂਹਰਲੇ ਮੰਨ ਲਓ ਅੱਧੇ ਕੁ ਮੰਨ ਲਓ ਜੀ ਬੀ ਕੇ ਟੀ ਦੇ ਕਮਾਂਡਰ ਦੇ।
M R F ਦੇ, ਫਰੰਟ ਵਾਲੇ ਬੀ ਕੇ ਟੀ ਦੇ। ਨੌ ਮਾਡਲ, ਡਿਮਾਂਡ
ਡਿਮਾਂਡ ਦੋ ਲੱਖ ਪੈਂਹਠ ਹਜ਼ਾਰ ਰੁਪਏ।
ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਜੀ ਇਹ?
ਹਾਂਜੀ ਬਈ, ਲਾਸਟ ਦੇ ਦਾਂਗੇ ਢਾਈ ਲੱਖ ਦਾ ਜੀ।
ਠੀਕ ਹੈ ਜੀ। ਸਾਹਮਣੇ ਆ ਗਿਆ ਜੀ ਫਾਰਮ ਟਰੈਕ ਪੈਂਹਠ ਈ ਪੀ ਆਈ ਵਾਲਾ। ਇਹ ਹਰਿਆਣਾ ਨੰਬਰ ਟਰੈਕਟਰ ਆ ਗਿਆ।
ਇਹ ਹਰਿਆਣਾ ਨੰਬਰ ਹੈ ਜੀ, ਇਹ ਅੱਠ ਮਾਡਲ ਹੈ ਜੀ।
ਪੈਂਹਠ ਵਾਲਾ ਈ ਪੀ I, power steering.
ਹਾਂ, Power steering, ਸੋਲਾਂ ਦੇ ਟਾਇਰਾਂ ਵਾਲਾ ਜੀ, ਹਾਈ ਸਪੀਡ ਵਾਲਾ ਇਹ, ਤੇ ਟੌਪ ਮਾਡਲ ਹੈ, ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਬਾਕੀ ਹਾਂ ਸਾਰੇ ਫੀਚਰ ਹੈ।
ਠੀਕ ਆ ਜੀ। ਠੀਕ ਆ ਜੀ। ਇਹ ਟੌਪ ਮਾਡਲ ਵਾਲੇ ਸਾਰੇ ਫੀਚਰ ਹੈਗੇ ਟਰੈਕਟਰ ਦੇ।
ਘੱਟ ਰੇਟ 'ਚ ਵੱਡਾ ਟਰੈਕਟਰ ਹੈ ਜਿਹੜਾ ਜੀ, ਉਹ ਪੈਂਹਠ ਹੀ ਮਿਲਦਾ।
ਠੀਕ ਆ। ਪੈਂਹਠ ਵਾਲਾ ਈ ਪੀ ਆਈ ਆ ਗਿਆ।
ਹਾਂਜੀ ਹਾਂਜੀ ਹਾਂਜੀ, ਮਾਡਲ ਅੱਠ ਹੈ ਜੀ।
ਮਾਡਲ ਜੀ? ਅੱਠ ਮਾਡਲ ਹੈ।
ਹਾਂਜੀ, ਦੋ ਪਚਾਨਵੇਂ,
ਡਿਮਾਂਡ ਜੀ? ਦੋ ਪਚਾਨਵੇਂ ਦਾ ਡਿਮਾਂਡ ਹੈ ਜੀ। ਕਿੰਨੇ ਕੁ ਦਾ ਬਣ ਜੂ ਇਹ ਜੀ?
ਦੋ ਪਚਾਸੀ ਦਾ ਦੇ ਦਿਆਂਗੇ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸੱਠ ਵਾਲਾ ਫਾਰਮ ਟਰੈਕ।
ਇਹ ਪੰਜਾਬ ਨੰਬਰ ਆ ਗਿਆ ਨਾ ਜੀ?
ਹਾਂ, ਇਹ ਪੰਜਾਬ ਨੰਬਰ।
ਇਹ ਵੀ ਪੰਜਾਬ ਨੰਬਰ ਟਰੈਕਟਰ।
ਜ਼ਿਆਦਾਤਰ ਤਾਂ ਆਪਾਂ ਪੰਜਾਬ ਨੰਬਰ ਹੀ ਲੈਂਦੇ ਹਾਂ। ਉਹ ਟਰੈਕਟਰ ਦੀ ਕੰਡੀਸ਼ਨ ਚੰਗੀ ਸੀ ਜੀ, ਇੱਕ ਰੇਟ ਉਹਦਾ ਜਾਇਜ਼ ਸੀ, ਤਾਂ ਕਰਕੇ ਆਪਾਂ ਹਰਿਆਣਾ ਨੰਬਰ ਲੈ ਲਿਆ।
ਠੀਕ ਆ ਜੀ।
ਬਾਕੀ ਤੁਹਾਨੂੰ ਵੀਡੀਓ 'ਚ ਵੇਖਿਆ ਕੋਈ ਹਰਿਆਣਾ ਨੰਬਰ ਨਹੀਂ, ਕੱਲਾ ਉਹੀ, ਉਹ ਵੀ ਕੰਡੀਸ਼ਨ ਚੰਗੀ ਸੀ, ਰੇਟ ਠੀਕ ਸੀ ਜੀ।
ਠੀਕ ਆ ਬਾਈ ਜੀ। ਇਹ ਹੈਗਾ ਜੀ ਐਗਰੀਮੈਕਸ ਵਾਲਾ ਫਾਰਮ ਟਰੈਕ ਸੱਠ।
ਹਾਂਜੀ,
ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ ਜੀ।
ਬਾਰਾਂ ਮਾਡਲ ਹੈ। ਟਾਇਰਾਂ ਦੀ ਕੀ ਕੰਡੀਸ਼ਨ ਰਹੂ ਬਾਈ?
ਟਾਇਰਾਂ ਦੀ ਕੰਡੀਸ਼ਨ ਤੁਸੀਂ ਅੱਸੀ ਪੈਸੇ ਮੰਨੋ ਜੀ, ਮੂਹਰਲੇ ਤਾਂ ਜ਼ਿਆਦਾ ਹੀ ਹੈ, ਨੱਬੇ ਪੈਸੇ ਹੀ ਹੈ, ਪਿਛਲੇ ਅੱਸੀ ਪੈਸੇ ਟਾਇਰ ਆ ਜੀ, ਨਾਲ ਦੇ ਟਾਇਰ ਆ ਟਰੈਕਟਰ ਦੇ।
ਹਾਂਜੀ। ਠੀਕ ਆ।
ਕਲੱਚ ਕਲੁੱਚ ਹਜੇ ਟਰੈਕਟਰ ਦਾ ਸੀਲਡ ਹੈ, ਕਿਸੇ ਪਾਸੇ ਖੁੱਲਿਆ ਨਹੀਂ ਜੀ।
ਫੁੱਲ ਗਾਰੰਟੀ ਹੈ ਬਾਈ?
ਹਾਂ, ਫੁੱਲ ਗਾਰੰਟੀ ਹੈ ਬਾਈ ਜੀ ਆਪਾਂ ਨੂੰ, ਭਾਵੇਂ ਦੀ ਆਪਾਂ ਕੋਲੇ ਚਲਾ ਕੇ ਵਾਹ ਕੇ, ਭਾਵੇਂ ਦੀ ਦੋ ਚਾਰ ਦਿਨ ਬੰਦਾ ਰੱਖ ਕੇ ਉਹ ਕਰ ਜੇ ਸਾਨੂੰ ਪੈਸੇ ਦੇ।
ਹਾਂਜੀ ਹਾਂਜੀ। ਠੀਕ ਆ। ਮਗਰਾੜ ਬਾਈ?
ਮਗਰਾੜ ਬਾਈ ਇਹਦੇ ਕੰਪਨੀ ਚੋਂ ਬੰਦਿਆਂ ਨੇ ਜਮਾਂ ਨਵੇਂ ਰੀਜਨਲ ਮਗਰਾੜ ਲੈ ਕੇ,
ਫਾਰਮ ਟਰੈਕ ਦੀ ਕੰਪਨੀ ਚੋਂ ਓਰੀਜਨਲ ਮਗਰਾੜ ਨੇ।
ਰੀਜਨਲ ਮਗਰਾੜ ਲੈ ਕੇ ਲਾਤੇ। ਆਮ ਮਗਰਾੜ ਬਈ ਛੇ ਹਜ਼ਾਰ ਪੈਂਹਠ ਸੌ ਦੇ ਲੱਗ ਜਾਂਦੇ ਆ, ਇਹ ਮਗਰਾੜ ਸਾਢੇ ਚੌਦਾਂ ਹਜ਼ਾਰ ਰੁਪਈਏ।
ਹਾਂਜੀ। ਠੀਕ ਆ, ਦੁੱਗਣੇ ਰੇਟ 'ਚ।
ਹਾਂ, ਦੁੱਗਣੇ ਰੇਟ ਹੈ। ਬਾਕੀ ਇਹਦੀ ਤੁਹਾਨੂੰ ਕੁਆਲਿਟੀ ਦੱਸਦੀ ਹੈ, ਹਾਂ, ਦੇਖਣ ਨੂੰ ਪਤਾ ਲੱਗਦਾ।
ਠੀਕ ਆ, ਦੇਖਣ ਨੂੰ ਪਤਾ ਲੱਗਦਾ ਟਰੈਕਟਰ ਓਰੀਜਨਲ ਚੀਜ਼ ਲੱਗੀ ਵੀ ਆ। ਕੀ ਡਿਮਾਂਡ ਹੈ ਇਹਦੀ?
ਹਾਂਜੀ, ਇਹਦੀ ਤਿੰਨ ਪਚੱਤਰ ਜੀ,
ਤਿੰਨ ਲੱਖ ਪਚੱਤਰ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਜੀ ਇਹ?
ਸਾਢੇ ਤਿੰਨ ਲੱਖ ਦਾ ਦੇ ਦਿਆਂਗੇ ਬ੍ਰਦਰ।
ਸਾਢੇ ਤਿੰਨ ਲੱਖ ਦਾ ਟਰੈਕਟਰ ਬਈ ਤੁਹਾਨੂੰ ਬਣ ਜੂਗਾ। ਸਾਹਮਣੇ ਆ ਗਿਆ ਅੱਠ ਪਚਵੰਜਾ, ਫੁੱਲ ਟੌਪ ਮਾਡਲ ਹੈ ਜੀ, two speed, four star, two speed.
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ ਜੀ। ਹਾਂ, ਟੂ ਸਪੀਡ ਜੀ, ਬਠਿੰਡਾ ਨੰਬਰ ਹੈ ਜੀ ਸਾਡਾ, ਕਿਰਲੋਸਕਰ ਦੇ ਇੰਜਨ 'ਚ ਹੈ ਜੀ।
ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਹੈ, ਹਜੇ ਆ ਪੰਪ ਦੇ ਸੀਲਾਂ ਸੂਲਾਂ ਨਾਲ ਦੀਆਂ ਪਈਆਂ ਜੀ।
ਠੀਕ ਆ ਬਾਈ।
ਕਿਰਲੋਸਕਰ ਦਾ ਮਾਰਕਾ ਇੰਜਨ ਤੇ ਇੱਥੇ ਹੁੰਦਾ ਜੀ, ਉਹ ਹੈਗਾ।
ਠੀਕ ਆ ਜੀ।
ਹਾਂ, ਥੋੜ੍ਹੀ ਕਿਰਲੋਸਕਰ ਦੀ ਆਵਾਜ਼ ਬੂਝ ਚੰਗੀ ਹੁੰਦੀ ਹੈ ਜੀ।
ਡਿਮਾਂਡ ਜ਼ਿਆਦੇ ਆ ਕਿਰਲੋਸਕਰ ਇੰਜਨ ਦੀ।
ਸਾ ਸਾਰਾ ਰੀਜਨਲ ਟਰੈਕਟਰ ਹੈ ਬਾਈ ਜੀ ਇਹ।
ਠੀਕ ਆ। ਰੰਗ ਪੇਂਟ ਕਰਨੀ ਹੈ ਜੀ?
ਹਾਂ, ਸਾਰਾ ਰੀਜਨਲ ਪੇਂਟ ਦਾ ਟਰੈਕਟਰ ਹੈ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਟਾਇਰ ਤੁਸੀਂ ਮੰਨ ਲਓ ਜੀ ਸੱਤਰ ਪਝੱਤਰ ਪੈਸੇ ਚਾਰੇ ਮੰਨ ਲਓ ਜੀ।
ਠੀਕ ਆ ਜੀ।
ਹਾਂ, ਡਿਮਾਂਡ ਇਹਦੀ ਤਿੰਨ ਪੈ ਪੰਜ ਪੈਂਤੀ ਜੀ।
ਡਿਮਾਂਡ ਇਹਦੀ ਜੀ? ਪੰਜ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਜੀ।
ਹਾਂਜੀ
ਪੰਜਾਬ ਦਾ ਨੰਬਰ ਪੀ ਬੀ ਤਿੰਨ ਬਠਿੰਡਾ।
ਹਾਂਜੀ,
ਕਿੰਨੇ ਦਾ ਬਣ ਜੂ ਇਹ ਜੀ?
ਦੇ ਦਿਆਂਗੇ ਜੀ ਪੰਜ ਪੰਦਰਾਂ ਦਾ ਦੇ ਦਿਆਂਗੇ।
ਪੰਜ ਪੰਦਰਾਂ ਦਾ ਟਰੈਕਟਰ ਤੁਹਾਨੂੰ ਮਿਲ ਜੂ। ਅੱਗੇ ਚੈਂਪੀਅਨ ਫਾਰਮ ਟਰੈਕ,
ਹਾਂਜੀ, ਹਾਂ, ਚੈਂਪੀਅਨ ਆਪਣੇ ਕੋਲ ਹੈ ਜੀ ਉਹ।
ਟਰਾਈ ਚੱਲੀ ਜਾਂਦੀ ਹੈ ਟਰੈਕਟਰ ਦੀ।
ਹਾਂਜੀ ਹਾਂਜੀ, ਇਹ ਟਰੈਕਟਰ ਵੇਖੇ ਸੀਗੇ, ਇਹ ਟਰੈਕਟਰ ਤਾਂ ਬਿਲਕੁਲ ਹੀ ਨਵਾਂ ਟਰੈਕਟਰ ਹੈ ਜੀ।
ਠੀਕ, ਕੋਈ ਨਾ, ਦੂਰ ਹੀ ਖੜ ਜਾ। ਇਹ ਹੈਗਾ ਜੀ ਫਾਰਮ ਟਰੈਕ ਚੈਂਪੀਅਨ ਵਾਲਾ, ਸੁਪਰ ਮੈਕਸ ਵਾਲਾ, ਸੈਂਟਰ ਗੇਅਰ ਦੇ ਵਿੱਚ ਆ।
ਹਾਂਜੀ, ਹਾਂ ਹਾਂ,
ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂਗੀ?
ਟਾਇਰ ਇਹਦੇ ਟਰੈਕਟਰ ਦੇ ਹੈਗੇ ਸੱਠ ਪੈਂਹਠ ਪੈਸੇ ਚਾਰੇ ਜੀ, ਨਾਲ ਦੇ ਟਾਇਰ ਹੈ ਜੀ।
ਸੱਠ ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ।
ਕਿਤੋਂ ਕੋਈ ਨਟ ਨਹੀਂ ਖੁੱਲਿਆ, ਨਾ ਡੀਜ਼ਲ ਦਾ, ਨਾ ਲਿਫਟ ਪੰਪ ਦਾ, ਨਾ ਕਲੱਚ ਦਾ, ਨਾ ਲਿਫਟ ਦਾ, ਨਾਲ ਦੇ ਟਾਇਰ ਹੈ।
ਹਾਂਜੀ। ਪੰਜਾਬ ਦਾ ਨੰਬਰ ਆ।
ਪੰਜਾਬ ਦਾ ਨੰਬਰ ਹੈ ਜੀ, ਅੰਮ੍ਰਿਤਸਰ ਦਾ।
ਡਿਮਾਂਡ ਇਹਦੀ ਕਿੰਨੀ ਹੈ ਜੀ?
ਠੀਕ ਹੈ ਜੀ, ਡਿਮਾਂਡ ਇਹਦੀ ਤਿੰਨ ਪਚਾਨਵੇਂ।
ਤਿੰਨ ਪਚਾਨਵੇਂ ਡਿਮਾਂਡ ਆ।
ਹਾਂਜੀ,
ਕਿੰਨੇ ਕੁ ਦਾ ਬਣ ਜੂ ਇਹ ਜੀ?
ਦੇ ਦਿਆਂਗੇ ਜੀ ਤਿੰਨ ਪਚਾਸੀ ਦਾ ਦੇ ਦਿਆਂਗੇ।
ਲੋਨ ਵਗੈਰਾ ਤੇ ਜੀ?
ਲੋਨ ਵਗੈਰਾ ਹੋ ਜੂ ਜੀ, ਲੋਨ ਕਰਾਉਣਾ ਤਾਂ ਮੰਨ ਲਓ ਪੰਜਾਹ ਸੱਠ ਹਜ਼ਾਰ ਰੁਪਈਆ ਦੇ ਕੇ ਹੀ ਬਾਕੀ ਸਾਰਾ ਲੋਨ ਹੋ ਜੂ।
ਟਰੈਕਟਰ ਲੈ ਜਾਓ ਜੀ।
ਹਾਂਜੀ, ਕਨੈਕਟਰ ਆਪਣਾ ਹੈਗਾ ਅਠਾਨਵੇਂ ਪੰਜ ਸੌ ਚੁਰੰਜਾ ਦੋ ਜ਼ੀਰੋ ਚਾਰ ਸੌ ਨੜਿਨਵੇਂ।
ਠੀਕ ਹੈ। ਕੰਟੈਕਟ ਨੰਬਰ ਆਪਣਾ ਜੀ? ਹਾਂਜੀ। ਠੀਕ ਆ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਬਾਈ?
ਹਾਂ ਬਈ, ਪੁਰਾਣਾ ਟਰੈਕਟਰ ਕੰਡੀਸ਼ਨ ਦੇਖ ਕੇ ਕੱਟਿਆ ਜਾਊਗਾ ਜੀ।
ਠੀਕ ਆ ਜੀ।
ਹਾਂਜੀ ਹਾਂ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।